ਭੂਰੀ ਪਹਿਲਵਾਨ ਦੇ ਨਾਲ ਪਿਆਰ ਹੈ, ਸਾਜਨ ਪਹਿਲਵਾਨ ਦੇ ਨਾਲ ਪਿਆਰ। ਇਧਰ ਪਈ ਹੋਈ ਕਬੱਡੀ ਹੈ। ਮੈਨੂੰ ਲੱਗਦਾ ਆ ਟੱਕਰ ਹਿਮਾਲਿਆ ਪਰਬਤ, ਹਿਮਾਲਿਆ ਪਰਬਤ ਲੱਗਦਾ ਪੁਆਇੰਟ ਦਸੀਏ ਨਵਤੇਜ ਗਲਗੱਡਾ ਜੀ ਪੁਆਇੰਟ। ਇਹ ਮੈਨੂੰ ਲੱਗਦਾ ਟੈਕਨੀਕਲ ਗੱਲ ਬਣ ਗਈ, ਹੁਣ ਗੱਲਾਂ ਟਿਕਾਣੇ ਲੱਗਣਗੀਆਂ। ਨਵਤੇਜ ਲੰਮੀ ਸਾਰੀ ਬਾਂਹ ਕਰਕੇ ਦੱਸ ਦਿਆ ਕਰੋ ਕਿ ਪੁਆਇੰਟ ਰੇਡਰ ਦਾ ਜਾਂ ਜਾਫੀ ਦਾ। ਪੁਆਇੰਟ ਕਹਿੰਦੇ ਰੇਡਰ ਦਾ। ਮੈਚ ਕਹਿੰਦੇ ਬੜਾ ਹੀ ਵੱਡੇ ਪੱਧਰ ਤੇ ਖੇਡਿਆ ਜਾ ਰਿਹਾ। ਗੋਪੀ ਲੱਗ ਜਾਵੇ ਸਵਾਦ ਆ ਜਾਣੇ, ਪਰ ਏਕਮ ਪਤਾਪੁਰ ਵਾਲਾ, ਏਕਮ ਪਤਾਪੁਰ ਵਾਲਾ 1100 ਦੇ ਦੋ ਜੱਫੇ ਲੱਗੇ ਆ। ਏਕਮ ਪਤਾਪੁਰ ਵਾਲਾ ਮੇਲਾ ਲੁੱਟ ਗਿਆ, ਮੇਲਾ ਲੁੱਟ ਗਿਆ। ਉਹ ਕੱਦ ਗਿੱਲ ਨੱਚ ਉੱਠਿਆ, ਕੱਦ ਗਿੱਲ ਨੱਚ ਉੱਠਿਆ। ਜੁੱਲੀ ਮੈਨੂੰ ਲੱਗਦਾ ਛੁੱਟਣਾ ਮੁਸ਼ਕਲ
ਹੋ ਗਈ। ਔਰ ਸਾਡੇ ਗੁਰਮੇਲ ਸਿੰਘ ਜੀ ਥਾਣੇਦਾਰ ਸਾਹਿਬ ਆਨੰਦ ਮਾਣ ਰਿਹਾ, ਸੁਖਦੇਵ ਸਿੰਘ ਹੁਣੀ, ਪਰ ਸਾਹਮਣੇ ਚੀਮਾ ਖੁੱਡੀ ਪਿੰਡ ਹੈ। ਪਿੰਦਾ ਕਬੱਡੀ ਕਬੱਡੀ ਕਰਦਾ ਵਧਿਆ ਤਾਂ ਅੱਚੀ ਉੱਪਲਾ ਵਾਲਾ ਲਾਊ ਜੱਫਾ ਕਿ ਨਹੀਂ ਕਰੂ ਕਮਾਲ। ਆਓ ਭਿੜਦੇ ਸਾਣ ਲੱਫੜਿਓ ਲੱਫੜੀ, ਆਓ ਜ਼ੋਰ ਲੱਗ ਰਿਹਾ ਇੱਕ ਪਾਸੇ ਅੱਚੀ ਉੱਪਲ, ਪਰ ਪਿੰਦਾ ਚੀਮਾ ਖੁੱਡੀ ਵਾਲਾ ਆ ਪੈ ਗਿਆ ਭੰਗੜੇ।
ਇਹ ਕੱਦ ਗਿੱਲ ਦੇ ਵਿੱਚ ਅੱਜ ਐਕਸ਼ਨ ਬਣਦਿਆ ਰਾਣਿਆ।
ਤੇ ਭੰਬੋਈ ਦੋ ਪਿੰਡ ਪ੍ਰਸਿੱਧ ਕੀਤੇ ਆ।
ਇਹ ਗੁੱਡੂ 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 ਗੁਰਦਾਸਪੁਰੀ ਅੱਗੇ ਲਾਈ ਫਿਰਦਾ ਹੈ, ਪਰ ਡੇਰਾ ਬਾਬਾ ਨਾਨਕ ਦਾ ਸੰਨੇ, ਉਹ ਸੰਨੀ ਸੰਨੀ, ਪਰ ਟੱਕਰ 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 ਰਾਣਿਆ ਭੰਗੜੇ ਭੰਗੜੇ।
ਵਾਹ ਓਏ ਗੁੱਡੂ, ਵਾਹ ਓਏ ਗੁੱਡੂ ਛਾ ਗਿਆ। ਸਰਦਾਰ ਨਿਰਮਲ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ, ਪਰ ਸਾਹਮਣੇ ਫਰੰਦੀਪੁਰੀਆ, ਫਰੰਦੀਪੁਰੀਆ ਤੇ ਘੋੜਾ ਆ ਪੈ ਗਈ ਕਾਠੀ।
ਆ ਰਾਣਿਆ ਆ ਪੈ।